ਪਹਿਲਾਂ ਮੈਂ welcome ਕਰਦਾ ਨਾ, ਫਿਰ ਤੁਸੀਂ
ਯਾਰ ਭੈੜੇ ਲੱਗਦੇ ਮੈਂ ਫੋਟੋ 'ਚ ਸਹੀ ਨਹੀਂ ਆਣੇ ਮਾਈਕ।
ਪਲੀਜ਼ ਆ ਜਾਓ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਅੰਮ੍ਰਿਤਸਰ ਦੇ ਜਿੰਨੇ ਸਾਡੇ ਮੀਡੀਆ ਕਰਮੀ ਨੇ, ਜਿੰਨੇ ਸਾਡੇ ਤੁਸੀਂ ਪ੍ਰੈਸ ਵਾਲੇ ਸਾਥੀ ਨੇ, ਸਭ ਨੂੰ ਸ਼ਾਮ ਤੋਂ ਸੋਸ਼ਲ ਮੀਡੀਆ ਦੇ ਉੱਤੇ ਸਾਰਾ ਦੇਖਿਆ। ਸਾਡੀ ਪਾਰਟੀ ਆਮ ਆਦਮੀ ਪਾਰਟੀ ਬੀਤੇ ਕੱਲ੍ਹ ਪੰਜਾਬ ਵਿੱਚ, ਪੂਰੇ ਪੰਜਾਬ ਵਿੱਚ ਪਾਰਟੀ ਨੂੰ ਬੜੀ ਮਜ਼ਬੂਤੀ ਮਿਲੀ, ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਲੀਡਰ ਅੰਮ੍ਰਿਤਸਰ ਦੇ ਮਾਝੇ ਦੇ, ਮੈਂ ਤਾਂ ਪੂਰੇ ਪੰਜਾਬ 'ਚ ਤਲਬੀਰ ਜੀ ਨੇ ਕੰਮ ਕੀਤਾ, ਪਰ ਅੰਮ੍ਰਿਤਸਰ 'ਚ ਮਾਝੇ 'ਚ ਤਾਂ ਇਹਨਾਂ ਦਾ ਸਾਰੇ ਲੋਕ ਆਪਾਂ ਜਾਣਦੇ ਹਾਂ। ਔਰ ਇਹ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੇ ਬੜੇ ਨੇੜਲੇ ਸਾਥੀ ਵੀ ਰਹੇ ਆ, ਉਹਨਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ। ਸੋ ਇਹਨਾਂ ਨੇ ਕੱਲ੍ਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦਾ ਐਲਾਨ ਕੀਤਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਨੂੰ ਚੰਡੀਗੜ੍ਹ ਆਪਣੇ ਘਰ ਜਿਹੜਾ ਕੱਲ੍ਹ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ। ਮੈਂ ਅੰਮ੍ਰਿਤਸਰ ਵੱਲੋਂ, ਪੂਰੇ ਅੰਮ੍ਰਿਤਸਰ ਦੀ ਪਾਰਟੀ ਵੱਲੋਂ, ਕਿਉਂਕਿ ਆਪਾਂ ਇਸ ਵੇਲੇ ਇਲੈਕਸ਼ਨ ਲੜ ਰਹੇ, ਸਾਰਾ ਜ਼ਿਲ੍ਹਾ ਸਾਡਾ ਪਾਰਟੀ ਵਾਲੇ ਸਾਥੀ ਇਲੈਕਸ਼ਨ ਲੜ ਰਹੇ, ਤਲਬੀਰ ਹੋਣਾਂ ਦੇ ਆਉਣ ਦੇ ਨਾਲ ਸਾਡੀ ਜਿਹੜੀ ਇਲੈਕਸ਼ਨ ਹੈ ਉਹ ਸਮਝ ਲਓ ਕਿ ਅਸੀਂ ਜਿੱਤ ਲਈ। ਅਸੀਂ ਲੋਕ ਸਭਾ ਹਲਕਾ ਅੰਮ੍ਰਿਤਸਰ ਇਹਨਾਂ ਨੂੰ ਨਾਲ ਲੈ ਕੇ ਇਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਜਿੱਤਾਂਗੇ। ਔਰ ਮੈਂ ਇਹਨਾਂ ਦਾ ਪਾਰਟੀ 'ਚ ਆਉਣ 'ਤੇ welcome ਕਰਦਾ, ਜੀ ਆਇਆਂ ਕਹਿੰਦਾ। ਮੇਰਾ ਮਨ ਬਹੁਤ ਖੁਸ਼ ਹੈ ਕਿਉਂਕਿ ਸਾਡਾ ਦੋਵਾਂ ਦਾ ਸੁਭਾਅ ਵੀ ਰਲਦਾ, ਸਾਡਾ ਕੰਮ ਕਰਨ ਦਾ ਸਟਾਈਲ ਵੀ ਜਿਹੜਾ ਉਹ ਸਭ ਨੂੰ ਪਤਾ ਅਸੀਂ ਕਿੱਦਾਂ ਕੰਮ ਕਰਦੇ ਹਾਂ ਪਾਰਟੀਆਂ ਦੇ ਵਿੱਚ, ਅਸੀਂ ਲੋਕਾਂ ਦੇ ਨਾਲ ਕਿੱਦਾਂ ਰਹਿੰਦੇ ਹਾਂ ਸਭ ਨੂੰ ਪਤਾ, ਅਸੀਂ ਆਪਣੇ ਵਰਕਰਾਂ ਦੇ ਨਾਲ, ਆਪਣੇ ਸਾਥੀਆਂ ਦੇ ਨਾਲ ਕਿਸ ਢੰਗ ਨਾਲ ਲੱਤ ਲਾ ਕੇ ਖਲੋਂਦੇ ਹਾਂ, ਡਟ ਕੇ ਖਲੋਂਦੇ ਹਾਂ। ਔਰ ਸਾਡਾ ਦੋਵਾਂ ਦੀ ਇੱਕ ਨੇਚਰ ਜਿਹੜੀ ਰਲਦੀ ਹੈ ਕਿ ਸਾਡੇ ਦੋਸਤਾਂ ਨੂੰ ਸਾਡੇ ਤੋਂ ਬਹੁਤ ਆਸ ਹੁੰਦੀ ਹੈ ਤੇ ਸਾਡੇ ਦੁਸ਼ਮਣਾਂ ਨੂੰ ਸਾਡੇ ਤੋਂ ਸਿਆਸੀ ਡਰ ਵੀ ਹੁੰਦਾ।
ਸਾਡੀ ਹੋਂਦ ਜਿਹੜੀ ਆਪਣੇ ਆਪ ਦੇ ਵਿੱਚ ਹੀ ਸਟੈਂਡ ਕਰਦੀ ਹੈ। ਸੋ ਮੈਂ ਸਮਝਦਾ ਕਿ ਸਾਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਬਹੁਤ ਬਲ ਮਿਲਿਆ ਔਰ ਅਸੀਂ ਬੈਠ ਕੇ ਇੱਕ ਅੱਧੇ ਦਿਨ ਦੇ ਵਿੱਚ ਹੀ ਸਰਦਾਰ ਤਲਬੀਰ ਸਿੰਘ ਉਹਨਾਂ ਦੇ ਨਾਲ ਅਸੀਂ ਪੂਰੀ ਆਪਣੀ ਚੋਣ ਰਣਨੀਤੀ ਜਿਹੜੀ ਹੈ ਉਹ ਬਣਾਵਾਂਗੇ ਔਰ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਇਕੱਲੇ ਦੱਖਣੀ ਹਲਕੇ 'ਚ ਨਹੀਂ, ਪੂਰੇ ਜ਼ਿਲ੍ਹੇ ਦੇ ਵਿੱਚ ਮੈਨੂੰ ਪਤਾ, ਮੈਨੂੰ ਸਭ ਪਤਾ ਵੀ ਕਿੱਥੇ ਕਿੱਥੇ ਇਹਨਾਂ ਦੇ ਸਾਥੀ ਨੇ, ਇਹਨਾਂ ਦਾ ਪਿਆਰ ਕਰਨ ਵਾਲੇ ਮਜੀਠੇ 'ਚ, ਸ਼ਹਿਰ ਦੇ ਪੰਜਾਂ ਹਲਕਿਆਂ 'ਚ, ਸਾਡੇ ਹਲਕਿਆਂ 'ਚ, ਅਜਨਾਲਾ, ਰਾਜਾ ਸਾਂਸੀ ਦੇ ਵਿੱਚ, ਅਟਾਰੀ 'ਚ ਬਹੁਤ ਕੰਮ ਕੀਤਾ ਇਹਨਾਂ ਨੇ। ਪਿਛਲੇ ਵੀਹ ਸਾਲ ਇਹਨਾਂ ਨੇ ਪਾਰਟੀ 'ਚ ਬੜਾ ਕੰਮ ਕੀਤਾ। ਜਿਹੜੇ ਬੰਦੇ ਨੇ ਇੰਨਾ ਲੰਮਾ ਸਮਾਂ ਕੰਮ ਕੀਤਾ ਹੋਵੇ, ਉਹ ਉਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਹੋ ਜਾਂਦੀਆਂ, ਭਾਵੇਂ ਜੋ ਮਰਜ਼ੀ ਹੋਵੇ। ਸੋ ਮੈਂ ਪੂਰੀ ਪਾਰਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਮੈਂ ਤੁਹਾਨੂੰ ਕਹੂੰਗਾ ਕਿ ਹੁਣ ਤੁਸੀਂ ਸਰਦਾਰ ਤਲਬੀਰ ਸਿੰਘ ਦੇ ਨਾਲ ਇਸ ਸੰਬੰਧੀ ਜਿਹੜੇ ਉਹ ਤੁਹਾਡੇ ਨਾਲ ਗੱਲ ਕਰਨਗੇ।
ਇੱਧਰ ਆ ਜਾਓ।
ਸਾਡੇ ਨੌਜਵਾਨ ਯੂਥ ਲੀਡਰ ਸਾਡੇ ਪਾਰਟੀ ਦੇ ਗੁਰਸੰਤ ਸਿੰਘ ਛੀਨਾ ਜੀ ਵੀ, ਉਹ ਵੀ ਆਏ ਆ ਔਰ ਬਹੁਤ ਸਾਰੇ ਤਲਬੀਰ ਉਹਨਾਂ ਦੇ ਸਾਥੀ ਜਿਹੜੇ ਇਹਨਾਂ ਨਾਲ ਬਾਹਾਂ 'ਚ ਬਾਹਾਂ ਪਾ ਕੇ ਚੱਲਣ ਵਾਲੇ, ਇਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜਨ ਵਾਲੇ ਜਿਹੜੇ, ਉਹ ਵੀ ਸਭ ਆਏ, ਸਭ ਪਾਰਟੀ 'ਚ ਆਉਣਗੇ। ਸਭ ਨੂੰ ਜੀ ਆਇਆਂ ਔਰ ਸਭ ਦਾ ਬਣਦਾ ਮਾਨ ਸਨਮਾਨ ਵੀ ਕਰਾਂਗੇ, ਸਭ ਨੂੰ ਉਹਨਾਂ ਦੇ ਰੁਤਬੇ ਦੇ ਹਿਸਾਬ ਨਾਲ। ਉਹ ਤਾਂ ਕੱਲ੍ਹ ਇਹਨਾਂ ਦੀ ਗੱਲ ਹੋਈ ਵੀ, ਪਹਿਲਾਂ ਮੇਰੀ ਸੀ ਐਮ ਸਾਹਿਬ ਨਾਲ ਗੱਲ ਹੋਈ ਸੀਗੀ, ਜੋ ਵੀ ਮਾਨ ਸਨਮਾਨ ਹੈ ਸਭ ਨੂੰ ਮਿਲੂਗਾ। ਬਸ ਮੁੱਖ ਦੀ ਗੱਲ ਇਹ ਹੈ ਕਿ ਲੋਕ ਸਭਾ ਹਲਕਾ ਅੰਮ੍ਰਿਤਸਰ ਔਰ ਮੈਂ ਜੇ ਕਹਾਂ ਤੇ ਖਡੂਰ ਸਾਹਿਬ ਤੇ ਗੁਰਦਾਸਪੁਰ 'ਚ ਵੀ ਤਲਬੀਰ ਹੋਣੀ ਸਾਡਾ ਬਹੁਤ ਸਹਿਯੋਗ ਕਰਨਗੇ ਔਰ ਉੱਥੇ ਵੀ ਇਹਨਾਂ ਦੇ ਬਹੁਤ ਸਾਥੀ, ਇਹਨਾਂ ਦਾ ਆਪਣਾ ਪਿੰਡ ਖਡੂਰ।
ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸਮੁੱਚੀ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਮੈਂ ਆਪਣੇ ਵੱਡੇ ਭਾਜੀ ਧਾਰੀਵਾਲ ਸਾਹਿਬ ਦਾ ਵੀ ਇੱਥੇ ਜੀ ਆਇਆਂ ਕਹਿੰਦਾ। ਮੇਰਾ ਛੋਟਾ ਵੀਰ ਜਿਹੜਾ ਸਾਡੇ ਵਾਂਗੂ ਫੱਟੜ ਅਕਾਲੀ ਦਲ 'ਚ ਰਿਹਾ, ਗੁਰਸ਼ਰਨ ਸਿੰਘ ਛੀਨਾ ਜੀ, ਉਹ ਵੀ ਇੱਥੇ ਆਏ ਨੇ। ਮੇਰਾ ਛੋਟਾ ਵੀਰ ਸਰਬ ਜਿਹੜਾ ਹੈ, ਹੁਣ ਹੁਣੇ ਨਵਾਂ ਨਵਾਂ ਹੀ ਅਜੇ ਯੂਥ ਅਕਾਲੀ ਦਲ ਅੰਮ੍ਰਿਤਸਰ ਸ਼ਹਿਰੀ ਦਾ ਪ੍ਰਧਾਨ ਬਣਿਆ ਸੀ, ਉਹ ਵੀ ਇੱਥੇ ਆਏ ਆ। ਮੈਂ ਇੱਕ ਦੋ ਗੱਲਾਂ ਕਰਨੀਆਂ ਚਾਹੁੰਦਾ ਕਿ ਵੇਖੋ, ਸਮੀਕਰਨ ਇਹੋ ਜਿਹੇ ਬਣੇ ਆ ਕਿ ਮੈਂ ਜਿੱਦਾਂ ਧਾਰੀਵਾਲ ਸਾਹਿਬ ਨੇ ਦੱਸਿਆ ਕਿ ਮੈਂ ਬਹੁਤ ਲੰਮਾ ਸਮਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨਾਲ ਰਿਹਾ ਅਤੇ ਉਹਨਾਂ ਦੀ ਅਗਵਾਈ 'ਚ ਕੰਮ ਵੀ ਬੜਾ ਕੀਤਾ, ਬਹੁਤ ਕੰਮ ਕੀਤਾ। ਈਵਨ ਇੱਥੋਂ ਤੱਕ ਕਿ ਜਦੋਂ ਕੋਈ ਇਲੈਕਸ਼ਨ ਹੁੰਦੀ ਸੀ ਤੇ ਉਹ ਮੇਰੇ ਹਿਸਾਬ ਨਾਲ ਘੱਟ ਵਰਕ ਕਰਦੇ ਸੀ ਅਤੇ ਅਸੀਂ ਜ਼ਿਆਦਾ ਕਰਦੇ ਸੀਗੇ।
ਮਤਲਬ ਕੋਈ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖਿਆ, ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਅਸੀਂ ਉੱਥੇ ਤਗੜੇ ਹੋ ਕੇ ਇਲੈਕਸ਼ਨ ਲੜਦੇ ਰਹੇ ਹਾਂ। ਤੇ ਜੇ ਅੱਜ ਉਹਨਾਂ ਨੂੰ ਅਲਵਿਦਾ ਕਹਿਤਾ, ਜਿੰਨਾ ਚਿਰ ਉਹਨਾਂ ਨਾਲ ਰਹੇ ਆ ਰਹੇ ਆ, ਜੇ ਅੱਜ ਉਹਨਾਂ ਨੂੰ ਅਲਵਿਦਾ ਕਹਿ ਕੇ ਹੁਣ ਧਾਰੀਵਾਲ ਸਾਹਿਬ ਦੇ ਨਾਲ ਆ ਗਏ ਹਾਂ, ਮਾਨ ਸਾਹਿਬ ਦੇ ਨਾਲ ਆ ਗਏ, ਆਮ ਆਦਮੀ 'ਚ ਆ ਗਏ ਹਾਂ, ਹੁਣ ਤਗੜੇ ਹੋ ਕੇ ਜਿਸ ਤਰ੍ਹਾਂ ਉੱਧਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਿਹਨਤ ਕੀਤੀ ਸੀ, ਉਸੇ ਤਰੀਕੇ ਦੇ ਨਾਲ ਤਗੜੇ ਹੋ ਕੇ ਧਾਰੀਵਾਲ ਸਾਹਿਬ ਨੂੰ ਜਿਤਾਵਾਂਗੇ ਔਰ ਗੁਰੂ ਕਿਰਪਾ ਕਰੇ ਉਹ ਦਿਨ ਦੂਰ ਨਹੀਂ ਜਦੋਂ ਧਾਰੀਵਾਲ ਸਾਹਿਬ ਦੀ ਜਿਹੜੀ ਉਹ ਵੱਡੀ ਜਿੱਤ ਪ੍ਰਾਪਤ ਹੋਵੇਗੀ।
ਤਲਬੀਰ ਜੀ, ਛੱਡਣ ਦਾ ਕਾਰਨ ਕੀ ਹੈਗਾ ਤੁਹਾਨੂੰ?
ਛੱਡਣ ਦਾ ਕਾਰਨ ਵੇਖੋ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਕਿ ਇੱਕ ਬੰਦੇ ਨੂੰ ਪਾਰਟੀ ਦੇ ਵਿੱਚ ਰਹਿੰਦਿਆਂ ਇੱਜ਼ਤ ਮਾਨ ਚਾਹੀਦਾ। ਜੇ ਬੰਦਾ ਮਿਹਨਤ ਕਰਨ ਵਾਲਾ, ਤੁਸੀਂ ਸਾਰੇ ਲੋਕਲ ਹੀ ਹੋ, ਤੁਸੀਂ ਸਾਰੇ ਲੋਕਲ ਹੀ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਕਿੰਨਾ ਕੁ ਕੰਮ ਕਰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਵਾ।
ਇਹ ਗਿੱਲ ਸਾਹਿਬ, ਪਹਿਲਾਂ ਤੁਸੀਂ ਇੱਕ ਵੀ ਰੈਲੀ ਦੇ ਵਿੱਚ ਕਹਿ ਦਿੱਤਾ ਕਿ ਮੇਰਾ ਫੋਨ ਨਹੀਂ ਸੁਣਦੇ ਵਿਕਰਮ ਜੀ, ਤੇ ਤੇ ਅਗਲੇ ਦਿਨ ਆਪਾਂ ਉਹਨਾਂ ਚੀਜ਼ ਨੂੰ ਮੁੜ ਜਾਂਦੇ ਹਾਂ, ਨਹੀਂ ਜੀ, ਰੁਝੇਵੇਂ ਹੋ ਜਾਂਦੇ ਨੇ।
ਮੈਂ ਉਸੇ ਗੱਲ 'ਤੇ ਆ ਰਿਹਾ, ਮੈਂ ਉਸੇ ਗੱਲ ਮੈਂ ਉਸੇ ਗੱਲ 'ਤੇ ਆ ਰਿਹਾ। ਮੈਂ ਤੁਹਾਡੀ ਕੱਲੀ ਕੱਲੀ ਗੱਲ ਦਾ ਜਵਾਬ ਦੇ ਕੇ ਜਾਊਂ। ਮੈਂ ਹੀ ਤੁਹਾਨੂੰ ਸੱਦਿਆ ਅੱਜ, ਤੁਸੀਂ ਕਾਹਲੇ ਨਾ ਪਾਓ ਹੁਣ, ਐਂ ਤਸੱਲੀ ਕਰਾ ਕੇ ਜਾਊਂ ਅੱਜ। ਵੇਖੋ, ਛੱਡਣ ਦਾ ਕਾਰਨ ਇਹੀ ਆ ਕਿ ਜਿਹੜਾ ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪਾਰਟੀ ਲਈ ਕੰਮ ਕਰੇ, ਉਹਦਾ ਫੋਨ ਵੀ ਨਾ ਚੁੱਕਿਆ ਜਾਵੇ, ਪੰਦਰਾਂ ਪੰਦਰਾਂ ਦਿਨ ਫੋਨ ਨਾ ਚੁੱਕਿਆ ਜਾਵੇ। ਮੇਰੀ ਗਲਤੀ ਕੀ ਸੀ? ਮੇਰੀ ਗਲਤੀ ਇਹ ਸੀ ਕਿ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੁਕਮ ਹੋਇਆ ਕਿ ਸ਼੍ਰੀ ਅਨਿਲ ਜੋਸ਼ੀ ਆਪਣੇ ਉਮੀਦਵਾਰ ਆ, ਇਹਨਾਂ ਨੂੰ ਤੁਸੀਂ ਪਹਿਲਾਂ ਪਹਿਲਾਂ ਸ਼ਹਿਰ ਦੇ ਵਿੱਚ ਮੀਟਿੰਗਾਂ ਕਰਾਓ, ਬਾਅਦ 'ਚ ਇਹਨਾਂ ਨੇ ਦਿਹਾਤੀ ਇਲਾਕੇ 'ਚ ਚੱਲ ਜਾਣਾ ਕਿਉਂਕਿ ਵਾਢੀ ਖਤਮ ਹੋ ਜਾਣੀ ਹੈ ਤੇ ਇਹਨਾਂ ਦਿਹਾਤੀ ਇਲਾਕੇ 'ਚ ਚੱਲ ਜਾਣਾ, ਤੇ ਤੁਸੀਂ ਸ਼ਹਿਰ ਦੇ ਵਿੱਚ ਮੀਟਿੰਗਾਂ ਆਪਦੀ ਆਰੰਭ ਕਰ ਦਿਓ। ਮੈਨੂੰ ਤਾਂ ਇਹ ਮਹਿਸੂਸ ਹੋ ਰਿਹਾ ਕਿ ਜਦੋਂ ਦੀਆਂ ਮੈਂ ਜੋਸ਼ੀ ਸਾਹਿਬ ਦੀਆਂ ਮੀਟਿੰਗਾਂ ਸ਼ੁਰੂ ਕਰਾ ਤੀਆਂ ਤੇ ਮੇਰਾ ਫੋਨ ਚੁੱਕਣਾ ਬੰਦ ਕਰ ਦਿੱਤਾ। ਮੈਨੂੰ ਤਾਂ ਲੱਗਦਾ ਮੇਰਾ ਇਹੋ ਕਸੂਰ ਹੈ। ਔਰ ਮੈਂ ਇਸ ਇਨਸਾਨ ਦੇ ਨਾਲ ਜ਼ਿੰਦਗੀ ਦੇ ਉੱਨੀ ਸਾਲ ਆਪਦੇ ਵੱਡੇ ਭਰਾਵਾਂ ਵਾਂਗੂ ਰੱਖਿਆ, ਕੋਈ ਕਸਰ ਨਹੀਂ ਰਹਿਣ ਤੇ ਜਿੱਥੇ ਸੱਚਾ ਸੀ ਉੱਥੇ ਸੱਚਾ ਕਿਹਾ, ਜਿੱਥੇ ਝੂਠਾ ਸੀ ਉੱਥੇ ਝੂਠਾ ਕਿਹਾ। ਭਾਵੇਂ ਮੈਨੂੰ ਸਿੱਟ ਨੇ ਬੁਲਾਇਆ, ਮੈਨੂੰ ਕੱਲ੍ਹ ਤੁਹਾਡੇ ਵਰਗੇ ਸੱਜਣ, ਮੈਨੂੰ ਪਤਾ ਤੁਸੀਂ ਮੈਨੂੰ ਇਹ ਕੁਐਸਚਨ ਕਰਨੇ ਆ, ਮੈਨੂੰ ਜੇ ਸਿੱਟ ਨੇ ਬੁਲਾਇਆ, ਮੈਂ ਜੋ ਕੁਛ ਉੱਥੇ ਕਹਿ ਕੇ ਆਇਆ, ਮੈਂ ਅੱਜ ਵੀ ਕਹਿਣਾ ਉਹ ਮੈਂ ਸਹੀ ਕਹਿ ਕੇ ਆਇਆ, ਉਹ 'ਚ ਕੋਈ ਗੱਲ ਨਹੀਂ। ਸੋ ਹੋਰ ਵੀ ਕਈ ਗੱਲਾਂ ਇਹੋ ਜਿਹੀਆਂ ਕਿ ਮੈਂ ਹੁਣ ਜੇ ਉਹਨਾਂ ਨੂੰ ਛੱਡ, ਮੈਂ ਨਹੀਂ ਸੀ ਛੱਡਣਾ ਚਾਹੁੰਦਾ, ਉਹਨਾਂ ਮੈਨੂੰ ਛੱਡਿਆ, ਕਿਉਂਕਿ ਜਦੋਂ ਇੱਜ਼ਤ ਮਾਨ ਨਹੀਂ ਜਿਸ ਪਾਰਟੀ ਦੇ ਵਿੱਚ ਰਹਿ ਗਿਆ। ਸੁਖਬੀਰ ਸਿੰਘ ਬਾਦਲ ਦੇ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਚਾਹੁੰਦਾ, ਉਹ ਠੀਕ ਸੀਗੇ। ਤੇ ਜਿਹੜੇ ਮਾਝੇ ਦੇ ਜਰਨੈਲ ਬਣੇ ਆ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਉਹਨਾਂ ਨੇ ਸਾਨੂੰ ਧੱਕੇ ਮਾਰ-ਮਾਰ ਕੇ ਪਾਰਟੀ ਚੋਂ ਕੱਢਿਆ। ਉਹਦੇ ਵਿੱਚ ਮੈਂ ਇਕੱਲਾ ਹੀ ਨਹੀਂ ਆਉਂਦਾ, ਉਹਦੇ ਵਿੱਚ ਤੁਸੀਂ ਮਨਜਿੰਦਰ ਸਿੰਘ ਕੰਗ ਜਿਹੜੇ ਇੱਕ ਵਾਰ ਕਹੇ ਵੇਲੇ ਵੱਡੇ ਬਾਦਲ ਸਾਹਿਬ ਦੇ ਰਾਈਟ ਹੈਂਡ ਹੁੰਦੇ ਸੀ, ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਪਾਰਟੀ ਚੋਂ ਕੱਢਿਆ ਗਿਆ। ਇੱਥੇ ਸਾਡੇ ਬੜੇ ਮਨਮੋਹਨ ਸਿੰਘ ਗੁਮਟਾਲਾ ਹੁੰਦੇ ਸੀਗੇ, ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ। ਆ ਇੰਦਰਬੀਰ ਬਲਾਰੀਏ ਨੂੰ ਪਾਰਟੀ ਚੋਂ ਕੱਢਿਆ ਗਿਆ। ਇਹ ਸਰ ਜਿਹੜੇ ਬਿਕਰਮ ਸਿੰਘ ਮਜੀਠੀਆ ਨੇ ਕੱਢਿਆ, ਗੁਰਪ੍ਰਤਾਪ ਸਿੰਘ ਟਿੱਕੇ ਉਹਨਾਂ ਨੂੰ ਕੱਢਿਆ ਗਿਆ, ਆਪਣਾ ਬੋਨੀ ਉਹਨਾਂ ਨੂੰ ਕੱਢਿਆ ਗਿਆ, ਸੇਖਵਾਂ ਪਰਿਵਾਰ ਕੱਢਿਆ ਗਿਆ, ਜਨਾਲਾ ਪਰਿਵਾਰ ਕੱਢਿਆ ਗਿਆ, ਮੰਨਾ ਮੀਆਂ ਮਿੰਟ ਰਹਿਣ ਕਿਹੜਾ ਦਿੱਤਾ? ਜੇ ਮੈਂ ਨਿਕਲ ਗਿਆ, ਆਪਾਂ ਰਹਿਣ ਕਿਹੜਾ ਦਿੱਤਾ ਜੀ ਅਕਾਲੀ ਦਲ 'ਚ? ਇਹ ਮਤਲਬ ਅਸੀਂ ਦਸ ਪੰਦਰਾਂ ਬੰਦੇ ਸ਼ਦਾਈ ਆ, ਇਹ ਇਕੱਲੇ ਸਿਆਣੇ ਨੇ।
ਇਹਦਾ ਮਤਲਬ ਅਸੀਂ ਸ਼ਦਾਈ ਹੋ ਗਏ ਜਿਹੜੇ ਪਾਰਟੀਆਂ ਛੱਡ ਛੱਡ ਭੱਜੀ ਜਾਂਦੇ। ਕਿਹਦਾ ਜੀ ਕਰਦਾ ਜੇ ਪਾਰਟੀ ਛੱਡ ਕੇ ਜਾਣ ਨੂੰ? ਸੋ ਇਸ ਕਰਕੇ ਜਲੀਲ ਹੀ ਇੰਨਾ ਕੁ ਜ਼ਿਆਦਾ ਕਰਤਾ ਕਿ ਅਸੀਂ ਮੈਂ ਸਰਦਾਰ ਬਿਕਰਮ ਸਿੰਘ ਮਜੀਠੀਏ ਤੋਂ ਦੁਖੀ ਹੋ ਕੇ ਪਾਰਟੀ ਛੱਡੀ। ਅੱਜ ਮੈਨੂੰ ਪਤਾ ਲੱਗਾ ਕਿ ਮੇਰੇ ਹਲਕੇ ਦੇ ਵਿੱਚ ਇਕੱਲੇ ਇਕੱਲੇ ਬੰਦੇ ਨੂੰ ਫੋਨ ਜਾ ਰਿਹਾ, ਤੇ ਜੇ ਇਕੱਲੇ ਬੰਦੇ ਦਾ ਹੀ ਫੋਨ ਚੁੱਕ ਲੈਂਦੇ ਤੇ ਐਡੀ ਨੌਬਤ ਹੀ ਨਾ ਆਉਂਦੀ। ਉਦੋਂ ਇਕੱਲੇ ਬੰਦੇ ਦਾ ਫੋਨ ਚੁੱਕਣਾ ਮੁਨਾਸਬ ਨਹੀਂ ਸਮਝਿਆ। ਮਤਲਬ ਹਲਕੇ ਦੇ ਵਿੱਚ ਨੀਵਾਂ ਵਿਖਾਉਣਾ ਸ਼ੁਰੂ ਕਰਤਾ, ਮੇਰੇ ਬੰਦਿਆਂ ਨੂੰ ਸੱਦ ਸੱਦ ਕੇ ਅਹੁਦੇ ਦੇਣੇ ਸ਼ੁਰੂ ਕਰਤੇ ਜਿਹੜੇ ਮੇਰੇ ਨਾਲ ਰਹਿਣ ਵਾਲੇ ਚੌਵੀ ਘੰਟੇ, ਜਿਨ੍ਹਾਂ ਦਾ ਮੈਂ ਅਕਾਲੀ ਦਲ ਕਰਕੇ ਬਹੁਤ ਇੱਜ਼ਤ ਮਾਣ ਕਰਦਾ, ਭਾਵੇਂ ਉਹਨਾਂ ਦੇ ਪੱਲੇ ਪੁੱਲੇ ਕੱਖ ਨਹੀਂ, ਪਰ ਮੈਂ ਕਹਿੰਦਾ ਹੁੰਦਾ ਕਿ ਸੀਨੀਅਰ ਅਕਾਲੀ ਆ ਯਾਰ, ਇਹਨਾਂ ਨੇ ਸਾਰੀ ਸਾਰੀ ਉਮਰ ਅਕਾਲੀ ਦਲ 'ਚ ਪੱਲੇ ਉਹਨਾਂ ਦੇ ਕੱਖ ਨਹੀਂ ਹੁੰਦਾ ਸੀ, ਪਰ ਫਿਰ ਵੀ ਮੈਂ ਉਹਨਾਂ ਨੂੰ ਅਹੁਦੇ ਦੇਣੇ, ਮਾਣ ਸਤਿਕਾਰ ਦਿੱਤਾ ਔਰ ਉਹਨਾਂ ਬੰਦਿਆਂ ਨੂੰ ਸੱਦ ਕੇ ਸਿੱਧੇ ਅਹੁਦੇ ਦੇਣੇ ਸ਼ੁਰੂ ਕਰ ਦਿੱਤੇ। ਔਰ ਮੇਰੇ ਨਾਲ ਇੱਕ ਕਮਿਟਮੈਂਟ ਜਿਹੜੀ ਡਾਕਟਰ ਏਪੀ ਵਾਲੀ ਕਰਕੇ ਗਏ ਘਰ, ਉਹਦੇ ਤੋਂ ਵੀ ਇਹ ਭੱਜ ਗਏ, ਤੇ ਫਿਰ ਬੰਦਾ ਉੱਥੇ ਕੀ ਕਰੇ ਜੀ?
ਵੀ ਆ ਗਏ, ਹੁਣ ਅਕਾਲੀ ਦਲ ਦਾ ਰਹਿ ਕੌਣ ਗਿਆ AMRITSAR 'ਚ?
ਮਜੀਠੀਆ ਸਾਹਿਬ ਨਾਲ ਰਹਿ ਗਏ ਜਿਹੜੇ ਫੇਸਬੁੱਕ ਦੇ ਥੱਲੇ ਜਿੰਦਾਬਾਦ ਮਜੀਠੀਆ ਜਿੰਦਾਬਾਦ ਲਿਖਦੇ, ਉਹ ਰਹਿ ਜਾਣਗੇ ਜੀ। ਜਿਹੜੇ ਘਰਾਂ ਦੇ ਵਿੱਚ ਬਹਿ ਕੇ ਲਿਖਦੇ ਆ ਨਾ ਕਿ ਹਾਂ,
ਕੰਬਲ ਵਾਲੇ
ਤਲਬੀਰ ਜੀ, ਤਲਬੀਰ ਜੀ,
ਤੇ ਜਿਹੜੇ ਜਿਹੜੇ ਗੋਡੀ ਹੱਥ ਲਾਉਣ ਵਾਲੇ, ਜੀ ਜੀ ਕਰਨ ਵਾਲੇ, ਵਿੱਚ ਵਿੱਚ ਕਰਨ ਵਾਲੇ, ਉਹ ਮਜੀਠੀਆ ਸਾਹਿਬ ਦੇ ਨਾਲ ਰਹਿਣਗੇ।
ਤਲਬੀਰ ਜੀ,
ਕੰਮ ਵਾਲਾ ਬੰਦਾ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ ਨਹੀਂ ਰਹੇਗਾ।
ਤਲਬੀਰ ਜੀ, ਜਿਨ੍ਹਾਂ ਦੇ ਸਾਹਮਣੇ ਤੁਸੀਂ ਵਿਧਾਨ ਸਭਾ ਚੋਣਾਂ ਲੜੇ ਸੀ, ਉਹਨਾਂ ਦੇ ਨਾਲ ਸਹਿਮਤੀ ਬਣੀ ਹੈ, ਭਾਵੇਂ ਕਿ ਧਾਰੀਵਾਲ ਸਾਹਿਬ?
ਡਾਕਟਰ ਨਿੱਝਰ ਸਾਹਿਬ, ਡਾਕਟਰ ਨਿੱਝਰ ਸਾਹਿਬ ਦੀ ਮੈਂ ਗੱਲ ਦੱਸਦਾ, ਬਹੁਤ ਵਧੀਆ ਇਨਸਾਨ ਨੇ। ਜਦੋਂ ਉਹਨਾਂ ਨੂੰ ਕੈਬਨਿਟ ਮਿਨਿਸਟਰ ਦਾ ਰੈਂਕ ਉਹਨਾਂ ਤੋਂ ਵਾਪਸ ਲਿਆ ਗਿਆ ਤੇ ਮੈਨੂੰ ਚੰਡੀਗੜ੍ਹੋਂ ਪਾਰਟੀ ਆਫਿਸ ਤੋਂ ਫੋਨ ਆਇਆ। ਤੁਹਾਨੂੰ ਪਤਾ ਮੇਰੀ ਬੁਲਾਰੀਏ ਨਾਲ ਕਿੰਨੀ ਲੜਾਈ ਰਹੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨੀ ਲੜਾਈ ਰਹੀ ਮੇਰੀ ਉਹਦੇ ਨਾਲ, ਇੱਟ ਕੁੱਤੇ ਦਾ ਵੈਰ ਰਿਹਾ ਸਾਡਾ ਆਪਸ ਵਿੱਚ।
ਉਹ ਤੁਹਾਡਾ ਆਪਣੇ ਕਾਰਨ ਸੀ ਕਿ
ਸੁਣ ਲਓ ਨਾ ਮੇਰੀ ਗੱਲ, ਮੇਰੀ ਗੱਲ ਤਾਂ ਸੁਣ ਲਓ। ਉਹ ਪਾਰਟੀ ਦਾ ਕਰਕੇ ਹੀ ਕਿ ਉਹ ਸਾਡੇ ਵਰਕਰਾਂ ਦੇ ਪਰਚੇ ਕਰਾਉਂਦਾ ਸੀ ਨਜਾਇਜ਼, ਮੈਂ ਵਰਕਰ ਨਾਲ ਖੜਦਾ ਸੀਗਾ। ਔਰ ਡਾਕਟਰ ਨਿੱਝਰ ਜਦੋਂ ਕੈਬਨਿਟ ਮਿਨਿਸਟਰ ਵਾਪਸ ਲਿਆ ਜਾਂਦਾ, ਮੈਨੂੰ ਪਾਰਟੀ ਆਫਿਸ ਤੋਂ ਫੋਨ ਆਉਂਦਾ ਕਿ ਤੁਸੀਂ ਡਾਕਟਰ ਨਿੱਝਰ ਦੇ ਖਿਲਾਫ ਬੋਲੋ ਕਿ ਇਹ ਕਰਪਟ ਬੰਦਾ ਵਾ ਜੀ, ਇਹ ਕਰਪਸ਼ਨ ਕਰਦੇ ਆ ਜੀ, ਇਹ ਉਹ ਕਰਦੇ ਜੀ, ਜੇ ਕਰਦੇ। ਤੇ ਤਲਬੀਰ ਸਿੰਘ ਨੇ ਠੋਕ ਕੇ ਉਹਨਾਂ ਨੂੰ ਕਿਹਾ ਸੀ ਕਿ ਡਾਕਟਰ ਨਿੱਝਰ ਭਾਵੇਂ ਪਾਰਟੀ ਵਿਰੋਧੀ ਦਾ, ਉਹਨੇ ਤੇ ਕਦੀ ਕੁੱਤੀ ਨੂੰ ਸੋਟੀ ਨਹੀਂ ਮਾਰੀ ਤੇ ਤਲਬੀਰ ਸਿੰਘ ਉਹਦੇ ਖਿਲਾਫ ਨਹੀਂ ਬੋਲੇਗਾ। ਇਹ ਤਲਬੀਰ ਸਿੰਘ ਨੇ ਪਾਰਟੀ ਦੇ ਆਫਿਸ ਨੂੰ ਜਵਾਬ ਦਿੱਤਾ ਸੀਗਾ ਕਿ ਯਾਰ ਠੀਕ ਆ, ਅਸੀਂ ਵਿਰੋਧੀ ਹੋ ਸਕਦੇ ਆ, ਇਹਨਾਂ ਦੇ ਵੇਖੀਏ ਨਾ, ਮਤਲਬ ਜਾਨ ਤੇ ਰੱਬ ਨੂੰ ਦੇਣੀ ਆ, ਜਾਨ ਤੇ ਰੱਬ ਨੂੰ ਦੇਣੀ, ਇਹਨਾਂ ਨੂੰ ਥੋੜ੍ਹਾ ਦੇਣੀ ਆ। ਤੇ ਅਸੀਂ ਜੇ ਸੱਚੇ ਨੂੰ ਸੱਚਾ, ਝੂਠੇ ਨੂੰ ਝੂਠਾ ਹੀ ਨਾ ਕਹੀਏ ਤੇ ਉਹਦਾ ਫਾਇਦਾ ਕੀ ਹੈ ਜੀ?
ਅੱਜ ਮੰਤਰੀ ਬਦਲ ਲਿਆ ਅਕਾਲੀ ਦਲ ਦੇ ਨਾਲ, ਤੁਸੀਂ ਮੰਤਰੀ ਸਾਹਿਬ ਕਹਿੰਦੇ ਰਹੇ, ਅੱਜ ਮੰਤਰੀ ਸਾਹਿਬ ਧਾਰੀਵਾਲ ਸਾਹਿਬ ਤੁਹਾਡੇ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਮੈਂ ਵੇਖੋ, ਪਹਿਲੀ ਤੇ ਗੱਲ ਮੈਂ ਅੱਗੇ ਤੁਹਾਨੂੰ ਕਿਹਾ ਕਿ ਉਹਨਾਂ ਮੈਨੂੰ ਕੱਢਿਆ, ਮੈਂ ਮੇਰਾ ਅੱਜ ਦਾ ਨਹੀਂ ਧਾਰੀਵਾਲ ਸਾਹਿਬ ਨਾਲ ਮੇਰਾ ਪਹਿਲਾ ਪਿਆਰ ਆ, ਬੜਾ ਪੁਰਾਣਾ ਪਿਆਰ ਆ।
ਬਹੁਤ ਪਿਆਰ।
ਅਸੀਂ ਇਕੱਠੇ ਧਰਨੇ ਦਿੰਦੇ ਰਹੇ ਆ, ਪ੍ਰੈਸ ਵਾਲਿਆ ਸੁੰਮੇ ਦੱਸੀ ਜਾਂਦਾ ਪਿੱਛੇ ਖਲੋਤਾ, ਇਹਨੂੰ ਪਤਾ ਹੀ ਆ। ਦੱਸੋ ਜੋੜੇ ਫੜ ਕੇ ਤੇ ਧਾਰੀਵਾਲ ਸਾਹਿਬ ਆਪਾਂ ਦਿੰਦੇ ਨਹੀਂ ਰਹੇ।
ਔਰ ਅਸੀਂ ਅਸੀਂ ਕੋਈ ਨਾ ਤੇ ਤਲਬੀਰ ਤੇ ਨਾ ਮੈਂ ਹੀ, ਅਸੀਂ ਕੋਈ ਖਾਨਦਾਨੀ ਪੋਲਿਟਿਕਸ ਦੀ, ਅਸੀਂ ਤੇ ਮਿਹਨਤ ਕਰਨ ਵਾਲੇ ਬੰਦੇ, ਅਸੀਂ ਮਿਹਨਤ ਕਰਕੇ ਜੇ ਤਲ ਤਲਬੀਰ ਗਿੱਲ ਬਣਿਆ ਤੇ ਆਪਣੀ ਮਿਹਨਤ ਨਾਲ ਬਣਿਆ।
ਹਾਂ ਆ ਅਸੀਂ ਤਾਂ ਬੜੇ ਲੋ ਲੈਵਲਾਂ ਤੋਂ ਆਏ ਆ ਔਰ ਮਿਹਨਤ ਨਾਲ ਬਣਿਆ ਮੈਨੂੰ ਮੈਂ ਤੇ ਮਿਹਨਤ ਨਾਲ ਬਣਿਆ,
ਅਸੀਂ ਜੇ ਕੁਲਦੀਪ ਧਾਲੀਵਾਲ ਬਣਿਆ ਤੇ ਆਪਣੀ ਮਿਹਨਤ ਨਾਲ ਬਣੇ, ਨਾ ਹੀ ਕਿਸੇ ਨੂੰ ਕਰਪਸ਼ਨ ਕੀਤੀ,
ਤੁਹਾਡੀ ਮਿਹਨਤ ਦਾ ਕੋਈ
ਮਜੀਠੀਆ
ਨਾ ਹੀ ਕਿਸੇ ਨੂੰ ਚਾਪਲੂਸੀ।
ਉੱਥੇ ਇਨਾਮ ਨਹੀਂ, ਮਿਹਨਤ ਦਾ ਕੋਈ ਮੁੱਲ ਨਹੀਂ ਹੈ।
ਗਿੱਲ ਸਾਹਿਬ,
ਇਹਦਾ ਮਤਲਬ ਅਕਾਲੀ ਦਲ 'ਚ
ਤੁਹਾਡੇ ਸਾਹਮਣੇ ਹੀ ਆ। ਮੈਂ ਤਾਂ ਦੱਸਦਾ ਇੱਥੇ ਫੇਸਬੁੱਕ ਦੇ ਥੱਲੇ ਜਿਹਨੇ ਲਿਖਤਾ ਜਿੰਦਾਬਾਦ ਜਿੰਦਾਬਾਦ, ਬਾਅਦ ਚ ਉਹਨੇ ਖੋਲ੍ਹ ਕੇ ਮਜੀਠੀਆ ਸਾਹਿਬ ਤੁਹਾਡੀ ਪੋਸਟ ਥੱਲੇ ਜਿੰਦਾਬਾਦ ਲਿਖਿਆ। ਆਓ ਜੀ ਆਓ, ਬਹੁਤ ਵਧੀਆ ਜੀ, ਇਹ ਤਾਂ ਬੜਾ ਮਿਹਨਤੀ ਵਰਕਰ ਆ ਜੀ, ਇਹਨਾਂ ਜੱਫੀ ਪਾਓ, ਇਹਨਾਂ ਫੋਟੋ ਲਓ।
ਗਿੱਲ ਸਾਹਿਬ, ਮੈਂ ਕਿਹਾ ਸਾਊਥ ਦੇ
ਆਹ ਤੇ ਬੇੜਾ ਪਾਤਾ ਫੇਸਬੁੱਕ ਨੇ ਸਾਡਾ, ਅਕਾਲੀ ਦਲ ਨੂੰ ਤਾਂ ਲੈ ਹੀ ਇੱਥੋਂ ਤੱਕ ਆਏ ਅਸੀਂ।
ਫੇਸਬੁੱਕ ਦਾ ਕ੍ਰੀਏਟਰ ਕੌਣ ਹੈ ਜੀ?
ਸਾਊਥ ਦੇ ਵਿੱਚ ਜਾਓ, ਮੈਂ ਮਜੀਠੇ ਹਲਕੇ ਦੇ ਵਿੱਚ ਵੀ ਕਰੋਗੇ?
ਐਸਾ ਕਿਹੜਾ ਬੰਦਾ ਮਹਾਪੁਰਸ਼ ਹੈ ਜਿਹੜਾ ਫੇਸਬੁੱਕ ਦੇ ਉੱਤੇ ਹੀ ਸਾਰੀ ਰਾਜਨੀਤੀ ਚਲਾ ਰਿਹਾ?
ਮੰਤਰੀ ਸਾਹਿਬ
ਨਹੀਂ, ਥੋੜਾ ਦੱਸ ਦਿਓ ਨਾ ਸਾਨੂੰ ਵੀ, ਪਤਾ ਲੱਗ ਜਾਏ ਸਾਨੂੰ ਵੀ।
ਉਹ ਇੱਕ ਦਿਨ ਨਾ, ਚਲੋ ਇੱਕ ਗੱਲ ਹੋਰ ਕਲੀਅਰ ਕਰ ਦੇਣਾ।
ਹਾਂਜੀ, ਕਰ ਦਿਓ।
ਇੱਕ ਦਿਨ ਮੇਰੇ ਖਿਲਾਫ ਬੜਾ ਕੂੜ ਪ੍ਰਚਾਰ ਲਿਖ ਕੇ ਪਾਇਆ ਗਿਆ, ਤੁਸੀਂ ਸਾਰਿਆਂ ਪੜ੍ਹਿਆ ਹੋਣਾ, ਇਹ ਗੋਲਕ ਚੋਰ ਆ ਜੀ, ਇਹ ਕੰਟੀਨਾਂ ਦਾ ਚੋਰ ਆ ਜੀ, ਇਹ ਪਤਾ ਨਹੀਂ ਪਾਰਕਿੰਗਾਂ ਦਾ ਚੋਰ ਆ ਜੀ। ਤੇ ਉਹਨਾਂ ਨੂੰ ਕਹੋ ਮੈਂ ਤਾਂ ਹੁਣ ਛੱਡ ਆਇਆ ਜੀ ਅਕਾਲੀ ਦਲ ਤੇ ਹਸਪਤਾਲ ਮੈਂ ਛੱਡ ਆਇਆ, ਤੇ ਜਿਹੜੀਆਂ ਮੈਂ ਕੰਟੀਨਾਂ ਚੋਰੀ ਕੀਤੀਆਂ ਜਾਂ ਗੋਲਕਾਂ ਚੋਰੀ ਕਰਕੇ ਮੈਂ ਮਜੀਠੀਆ ਸਾਹਿਬ ਨੂੰ ਹਿੱਸਾ ਦਿੰਦਾ ਰਿਹਾ, ਹੁਣ ਦੱਸੋ ਮੈਨੂੰ, ਦਿਓ ਮੈਨੂੰ ਹਿਸਾਬ।
ਠੇਕੇ ਲੈਂਦਾ।
ਜੇ ਮੈਂ ਗੋਲਕਾਂ ਚੋਰੀ ਕਰਦਾ ਹੁੰਦਾ ਮੇਰੇ ਘਰ ਪੈਸੇ ਆਉਂਦੇ ਹੁੰਦੇ, ਜਾਂ ਮੈਂ ਕੰਟੀਨਾਂ ਜਾਂ ਜੋ ਵੀ ਮੇਰੇ ਤੇ ਐਲੀਗੇਸ਼ਨ ਲਾਉਂਦੇ ਆ, ਜੇ ਮੈਂ ਉਹ ਪੈਸੇ ਲੈਂਦਾ ਹੁੰਦਾ, ਮੈਂ ਮੀਡੀਆ ਦੇ ਸਾਹਮਣੇ ਕਹਿਣਾ ਕਿ ਉਹਨਾਂ ਚੀਜ਼ਾਂ 'ਚੋਂ ਤਲਬੀਰ ਸੋਹਣੇ ਇੱਕ ਪੈਸਾ ਕਦੇ ਲੈ। ਸੱਜਣਾ ਮਿੱਤਰਾਂ ਦੀ ਮਦਦ ਮੈਂ ਜ਼ਰੂਰ ਠੋਕ ਕੇ ਕਰਦਾ ਤੇ ਗਾਂਹ ਵੀ ਕਰਨੀ ਆ, ਧਾਰੀਵਾਲ ਸਾਹਿਬ ਤੋਂ ਵੀ ਕਰਾਉਣੀ ਆ ਤੇ ਮਾਨ ਸਾਹਿਬ ਤੋਂ ਵੀ ਕਰਾਉਣੀ ਆ ਕਿ ਇਹ ਸਾਡਾ ਸੱਜਣ ਜੇ, ਇਹਨੂੰ ਫਲਾਨੀ ਜਗ੍ਹਾ ਜਗ੍ਹਾ ਸੈੱਟ ਕਰੋ, ਆਹ ਸਾਡਾ ਸੱਜਣ ਜੇ, ਇਹਨੂੰ ਫਲਾਨੀ। ਯਾਰ ਕਿਹੜਾ ਬੰਦਾ ਨਹੀਂ ਕਰਦਾ? ਤੁਸੀਂ ਆਪਦੇ ਪਰਿਵਾਰ ਦੇ ਵਿੱਚ ਆਪਦੇ ਬੱਚਿਆਂ ਨੂੰ ਸੈੱਟ ਨਹੀਂ ਕਰਦੇ? ਕਰਦੇ ਜੇ ਕਿ ਨਹੀਂ ਕਰਦੇ? ਤੇ ਅਸੀਂ ਕਰਾਏ ਆ, ਅਸੀਂ ਆਪਦੇ ਬੰਦਿਆਂ ਨੂੰ ਕੰਮ ਸੈੱਟ ਕਰਾਏ ਆ। ਤੇ ਜੇ ਉਹਦੇ 'ਚ ਤਲਬੀਰ ਸੋਹਣੇ ਕੋਈ ਪੈਸਾ ਲਿਆ ਹੋਵੇ ਤੇ ਤਲਬੀਰ ਸੋਹ ਆਪਦੀ ਮਾਂ ਦਾ ਪੁੱਤ ਹੀ ਨਹੀਂ।
ਕੀ ਸੈਟ
ਜਿਹੜੀ ਸੁਖਬੀਰ ਬਾਦਲ ਹੋਣਾ ਨਾਲ ਤੁਸੀਂ ਕਿਹਾ ਮੈਂ ਉਹਨਾਂ ਬਾਰੇ ਕੋਈ ਗੱਲ ਨਹੀਂ ਕਰਨੀ ਵੀ ਤ- ਤੁਹਾਡੇ ਮਨ 'ਚ ਸਤਿਕਾਰ ਆ, ਮਜੀਠੀਆ ਸਾਹਿਬ ਕਰਕੇ ਤੁਸੀਂ ਛੱਡੀ ਆ ਪਾਰਟੀ, ਪਰ ਕੀ ਸੁਖਬੀਰ ਬਾਦਲ ਸਾਹਿਬ ਵੀ ਇਹਨਾਂ ਦੇ ਦਬਾਅ ਹੇਠ ਸੀਗੇ ਜਿਹੜੇ ਤੁਹਾਨੂੰ ਵੀ ਉਹ ਰੋਕ ਨਹੀਂ ਸਕੇ ਅ, ਜਾਂ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ ਸਕੀ?
ਨਹੀਂ, ਮੇਰੀ ਮੈਨੂੰ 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 ਉਹਨਾਂ ਦਾ ਕੋਈ ਫੋਨ ਨਹੀਂ ਆਇਆ।
ਤੇ ਮਾਝੇ ਦਾ
ਮੈਂ ਵੇਖੋ ਜਿਹੜੇ ਬੰਦੇ ਸਤਿਕਾਰ ਵਾਲੇ ਆ, ਹੁਣ ਮੈਨੂੰ ਮੈਂ ਕੱਲ੍ਹ ਇੱਕ ਸਟੇਟਮੈਂਟ ਸੁਣੀ ਜੋਸ਼ੀ ਸਾਹਿਬ ਦੀ, ਚਲੋ ਮੈਂ ਉਹਦਾ ਸਤਿਕਾਰ ਕਰਦਾ, ਮੈਂ ਹਰ ਇੱਕ ਦਾ, ਧਾਰੀਵਾਲ ਸਾਹਿਬ ਭਾਵੇਂ ਉੱਧਰ ਹੀ ਮੈਂ ਇੱਧਰ ਹਾਂ, ਮੈਂ ਇਹਨਾਂ ਦਾ ਵੀ ਸਤਿਕਾਰ ਕਰਦਾ ਹੁੰਦਾ। ਮੈਂ ਧਾਰੀਵਾਲ ਸਾਹਿਬ ਤੋਂ ਯਾਦ ਹੋਣਾ, ਆਪਾਂ ਧਰਨੇ ਵੀ ਇਕੱਠੇ ਦਿੰਦੇ ਰਹੇ ਹਾਂ ਜੀ।
ਇਕੱਠੇ ਇਕੱਠੇ ਇਕੱਠੇ।
ਸੋ ਇਸ ਕਰਕੇ ਇਹ ਨਹੀਂ ਗੱਲ ਹੁੰਦੀ ਕਿਸੇ ਵੇਲੇ ਸਾਡਾ ਇੱਕ ਭਾਈਚਾਰਾ ਵੱਖਰਾ ਵਾ, ਪੋਲੀਟਿਕਸ ਇੱਕ ਵੱਖਰੀ ਚੀਜ਼ ਆ। ਤੇ ਜੋਸ਼ੀ ਸਾਹਿਬ ਨੇ ਕੱਲ੍ਹ ਬਿਆਨ ਦਿੱਤਾ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਕਹਿੰਦੇ ਜੀ ਮੇਰਾ ਭਰਾ ਵਾ ਡੁੱਬਦੀ ਬੇੜੀ 'ਚ ਚੜ੍ਹ ਗਿਆ। ਤੇ ਮੈਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਮੈਂ ਤੇ ਬਾਨਵੇਂ ਐਮ ਐਨ ਏ ਵਾਲੀ ਕਿਸ਼ਤੀ 'ਚ ਚੜ੍ਹਿਆ ਤੇ ਤੁਸੀਂ ਕਿੰਨੇ ਵਾਲੀ 'ਚ ਚੜ੍ਹੇ ਜੇ? ਇਹ ਮੈਨੂੰ ਜਵਾਬ ਦੇਣਾ, ਡੁੱਬਦੀ ਮੇਰੀ ਆ ਕਿ ਇਹਨਾਂ ਦੀ ਆ?
ਤੇ ਉਹ ਡੁੱਬੀ ਚ ਚੜੇ ਨੇ, ਕਹਿੰਦੇ ਕਹਿੰਦੇ ਤਰਦਾ ਵੀ ਹੈ ਉਹਦੇ
ਤੁਸੀਂ ਹਿਸਾਬ ਲਾ ਲਓ ਆਪੇ ਹੀ, ਤਿੰਨ ਤਿੰਨ ਜ਼ਿਆਦੇ ਹੁੰਦੇ ਆ ਕਿ ਬਾਨਵੇਂ ਜ਼ਿਆਦੇ ਹੁੰਦੇ ਆ?
ਜਿਹੜੀ ਸਿੱਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕੀ ਉਹ ਸਿੱਟ ਦਾ ਡਰਾਵਾ ਤਾਂ ਨਹੀਂ ਸੀ ਕਿਤੇ? ਕਹਿੰਦੇ ਕੀ ਇਹ ਵੀ ਤੁਹਾਡੇ ਵਿਰੋਧੀ ਕਹਿ ਰਹੇ
ਮੈਂ ਰੱਬ ਤੋਂ ਡਰਨ ਵਾਲਾ ਵਾਂ ਭਾਜੀ, ਮੈਂ ਰੱਬ ਤੋਂ ਡਰਨ ਵਾਲਾ ਵਾਂ, ਮੈਂ ਕਦੀ ਕਿਸੇ ਬੰਦੇ ਤੋਂ ਨਹੀਂ ਡਰਿਆ, ਕਿਉਂਕਿ ਮੈਂ ਬਿਲਕੁਲ ਸਾਫ਼ ਸੁਥਰਾ ਤੇ ਸੱਚਾ ਬੰਦਾ। ਮੇਰੇ ਨਾਲ ਜਿਹੜਾ ਵਿਚਰੂਗਾ, ਜਿਹੜਾ ਮੇਰੇ ਨਾਲ ਵਿਚਰਿਆ, ਉਹਨਾਂ ਨੂੰ ਪਤਾ ਕਿ ਮੈਂ ਕਿਸੇ ਕਿਸੇ ਨੇਚਰ ਦਾ ਬੰਦਾ ਵਾਂ। ਮੈਂ ਕਦੀ ਜਿਹੜੀ ਗੱਲ ਕਰਨ ਵਾਲੀ ਆ, ਜੇ ਹੋਣ ਵਾਲਾ ਵਾ ਤੇ ਢਾਈ ਮਿੰਟ ਲਏ ਆ, ਜੇ ਨਹੀਂ ਤੁਸੀਂ ਵੀ ਤੇ ਮੇਰੇ ਤੁਹਾਨੂੰ ਤੇ ਪਤਾ ਹੀ ਆ, ਤਾਂ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹੀ ਆ। ਹੁਣ ਮੈਂ ਤੁਹਾਡਾ ਨਾਂ ਕੀ ਲੈ ਕੇ ਦੇਵਾਂ? ਤੁਸੀਂ ਭਾਵੇਂ ਅਕਾਲੀ ਦਲ ਦੇ ਖਿਲਾਫ ਤੁਹਾਡਾ ਚੈਨਲ ਚੱਲਦਾ ਸੀ, ਤਲਬੀਰ ਸਿੰਘ ਵੱਲੋਂ ਤਾਂ ਕਦੀ ਲਾਂਭਾ ਨਹੀਂ ਰਿਹਾ ਹੋਊਗਾ।
ਅਸੀਂ ਖਿਲਾਫ ਨਹੀਂ ਸੀ ਚੱਲੇ, ਅਸੀਂ ਕਿਸੇ ਪਾਰਟੀ
ਬਟ ਸਿੱਟ 'ਚ ਕਿਹਾ ਕੀ ਤਲਬੀਰ ਸਿੰਘ?
ਪਰ
ਦੇ ਖਿਲਾਫ ਨਹੀਂ ਚੱਲੇ।
ਸਿੱਟ ਦੇ
ਨਹੀਂ, ਮੈਂ
ਪਰ ਪਰ ਇਹ
ਵਿੱਚ ਗੱਲ ਕੀ ਹੋਈ ਸੀ?
ਮੈਂ ਵੈਸੇ ਗੱਲ ਕਰਦਾ ਤੇ ਇੱਕ
ਪ੍ਰਚਾਰਕ ਅਕਾਲੀ ਦਲ 'ਚ
ਗਿੱਲ
ਭਰਾਵਾਂ ਤੌਰ ਤੇ ਮੈਂ ਕਹਿਣਾ, ਇਨਸਾਨੀਅਤ ਦੇ ਤੌਰ ਤੇ ਤੇ ਮੈਂ ਤੇ ਤੁਹਾਡੇ ਵੀ ਕੰਮ ਆਇਆ ਮੈਂ।
ਹਾਂ
ਸੋ ਇਸ ਕਰਕੇ ਮੈਂ ਕਦੀ ਕਿਸੇ ਨੂੰ ਨਾ ਹੀ ਨਹੀਂ ਕੀਤੀ। ਜਿਹੜਾ ਮੇਰੇ ਕਰਨ ਵਾਲਾ ਕੰਮ ਸੀਗਾ ਮੈਂ ਠੋਕ ਕੇ ਕਰਦਾ ਰਿਹਾ।
ਤਲਬੀਰ ਜੀ ਤੁਸੀਂ ਤਲਬੀਰ ਜੀ ਤੁਸੀਂ ਕਿਸੇ ਸ਼ਰਤ ਦੇ ਨਾਲ ਆਮ ਆਦਮੀ
ਗਿੱਲ ਸਾਹਿਬ, ਸਿੱਟ ਦੇ ਵਿੱਚ ਕਿਹਾ ਕੀ ਸੀਗਾ ਸਿੱਟ ਵਾਲਿਆਂ ਨੂੰ? ਕੀ
ਇੱਕ ਜਣਾ ਗੱਲ ਕਰੋ, ਇੱਕ ਜਣਾ।
ਪਾਰਟੀ ਦੇ ਵਿੱਚ ਆਏ ਹੋ?
ਕੀ ਗੱਲ?
ਯਾਰ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਸ਼ਰਤ ਰੱਖ ਕੇ ਆਏ ਹੋ ਜਾਂ ਬਿਨਾਂ ਕਿਸੇ
ਬਿਲਕੁਲ ਕੋਈ ਸ਼ਰਤ ਨਹੀਂ। ਮੈਂ ਅਕਾਲੀ ਦਲ 'ਚ ਉੱਨੀ ਸਾਲ ਰਿਹਾ, ਮਤਲਬ ਵੈਸੇ ਅਕਾਲੀ ਦਲ ਤੇ ਮੇਰੇ ਦਾਦੇ ਪੜਦਾਦੇ ਵੇਲੇ ਦਾ ਸੀ, ਪਰ ਜਿੰਨਾ ਚਿਰ ਮੈਂ ਮਜੀਠੀਏ ਨਾਲ ਰਿਹਾ, ਜੋ ਮਜੀਠੀਆ ਕਹਦੇ ਕਿ ਮੇਰੇ ਨਾਲ ਇਹਨੇ ਸ਼ਰਤ ਰੱਖੀ ਤੇ ਮੈਂ ਤਾਂ ਵੀ ਮਾਫੀ ਮੰਗ ਲੂੰਗਾ।
ਜਿਹੜੇ
ਮੈਂ ਮੈਂ ਆਪਦੀ ਮਿਹਨਤ ਨਾਲ, ਆਪਦੀ ਕਾਬਲੀਅਤ ਨਾਲ ਹਲਕਾ ਇੰਚਾਰਜ ਲੱਗਾ ਹਾਂ, ਤੇ ਜੇ ਮੈਂ ਉੱਥੇ ਹਲਕਾ ਇੰਚਾਰਜ ਲੱਗਾ ਹਾਂ ਤੇ ਮੈਂ ਛੱਬੀ ਹਜ਼ਾਰ ਵੋਟ ਲੈ ਕੇ ਗਿਆ, ਤੇ ਮਜੀਠੀਆ ਸਾਹਿਬ ਦਾ ਐਡਾ ਵੱਡਾ ਕੱਦ ਸੀ, ਤੁਹਾਨੂੰ ਪਤਾ ਸੁਲਤਾਨਵਿੰਡ ਰੋਡ ਹੀ ਵਿੱਚ ਦੀ ਲੰਘਦੀ ਆ, ਇੱਧਰ ਈਸਟ ਆ ਜਾਂਦਾ ਸੀ, ਇੱਧਰ ਸਾਊਥ ਆ ਜਾਂਦਾ ਸੀ। ਮੈਂ ਤੇ ਫੇਰ ਗੁਰੂ ਦੀ ਕਿਰਪਾ ਦੇ ਨਾਲ ਉਹ ਰੱਬ ਤੋਂ ਡਰ ਕੇ ਕਹਿਣਾ, ਮੈਂ ਤਾਂ ਦੂਜੇ ਨੰਬਰ ਤੇ ਆਇਆ, ਤੀਜੇ ਤੇ ਆਏ, ਮੈਨੂੰ ਇਹਨਾਂ ਨਾਲ ਵੋਟਾਂ ਵੀ ਵੱਧ ਪੈ ਗਈਆਂ। ਹਾਲੇ ਕਿ ਜਦੋਂ ਵੱਡਾ ਲੀਡਰ ਕੋਈ ਸ਼ਹਿਰ 'ਚ ਆਉਂਦਾ ਨਾ, ਤੇ ਸਾਰੇ ਲੀਡਰ ਜਿਹੜੇ ਦੂਜੀਆਂ ਦੂਜਿਆਂ ਹਲਕਿਆਂ ਦੇ ਹੁੰਦੇ ਉਹ ਵੀ ਉਧਰ ਨੂੰ ਤੁਰ ਜਾਂਦੇ, ਸਾਰੇ ਮੇਰੇ ਚਲ ਗਏ, ਪਰ ਮੈਂ ਉਹ ਬਾਬਾ ਦੀਪ ਸਿੰਘ ਦੀ ਛੱਡੀ ਸੀ ਤੇ ਮੈਂ ਤੇ ਫੇਰ ਵੀ ਦੂਜੇ ਨੰਬਰ ਤੇ ਰਿਹਾ।
ਕੀ ਫੋਨ ਮਜੀਠੀਆ ਜੀ ਨਹੀਂ ਚੁੱਕਦੇ ਜਾਂ ਸੁਖਬੀਰ ਬਾਦਲ ਜੀ ਵੀ ਨਹੀਂ ਚੁੱਕਦੇ ਤੁਹਾਡਾ ਫੋਨ?
ਨਹੀਂ, ਮੈਂ ਵੇਖੋ ਯਾਰ ਗੱਲ ਨਹੀਂ ਤੁਸੀਂ ਸਮਝਦੇ। ਹੁਣ ਮਾਝੇ ਦਾ ਜਰਨੈਲ ਕੌਣ ਆ? ਮਾਝੇ ਤੋਂ ਬਗੈਰ ਜਦੋਂ ਬਾਦਲ ਸਾਹਿਬ ਨੂੰ ਕੋਈ ਜਾ ਕੇ ਗੱਲ ਕਹਿਣੀ ਆ ਤੇ ਬਾਦਲ ਸਾਹਿਬ ਕਹਿੰਦੇ ਮੈਂ ਕਹਿ ਦੂੰਗਾ, ਵਿਕਰਮ ਨਾਲ ਗੱਲ ਕਰ ਲਿਓ।
ਬਿਲਕੁਲ ਸੈਟਿੰਗ ਹੈ ਯਾਰ,
ਸਰਕਾਰ ਉੱਨੀ ਸਾਲਾਂ ਵਿੱਚ ਨਹੀਂ
ਯਾਰ, ਪਹਿਲੀ ਗੱਲ ਤੇ ਮੁੱਕ ਲੈਣ ਦੋ ਯਾਰ,
ਇੱਕ ਮਿੰਟ, ਇੱਕ ਮਿੰਟ, ਕੀ ਜੀ, ਕੀ ਕੀ
ਸੈਟ ਸੈਟ।
ਇਹ ਸਭ ਚੋਣਾਂ ਤੋਂ ਬਾਅਦ ਸਤਕਾਰ ਉਹੀ ਮਿਲੇਗਾ ਤੁਹਾਨੂੰ
ਸੈਟਿੰਗ ਦੀ ਗੱਲ ਨਹੀਂ।
ਵੇਖੋ, ਸਤਿਕਾਰ ਲੈਣਾ, ਸਤਿਕਾਰ ਮੈਂ ਕੋਈ ਕਮਿਟਮੈਂਟ ਨਹੀਂ ਕੀਤੀ।
ਜਿਹੜਾ ਚਾਹੁੰਦੇ ਜੇ ਤੁਸੀਂ? ਕੋਈ ਕਮਿਟਮੈਂਟ ਹੋਈ ਹੈ ਕਿ ਇਹ ਅਹੁਦਾ ਦਿੱਤਾ ਜਾਏ?
ਸਤਿਕਾਰ ਲੈਣਾ ਬੰਦੇ ਦੇ ਆਪਦੇ ਹੱਥ ਵੱਸ ਹੁੰਦਾ। ਸਤਿਕਾਰ ਲੈਣਾ ਨਾ ਬੰਦੇ ਦੇ, ਅੱਜ ਇਹ ਮਜੀਠੀਆ ਮੇਰਾ ਫੋਨ ਚੁੱਕਦਾ ਰਹਿੰਦਾ ਤਾਂ ਅੱਜ ਉਹਨੂੰ ਵੀ ਸਤਿਕਾਰ ਮਿਲਣਾ ਹੈ।
ਉੱਥੇ ਬੱਸ ਨਹੀਂ ਚੱਲਿਆ
ਇਹ ਮੈਂ ਤੁਹਾਨੂੰ ਆਖਿਆ ਕਿ ਸਤਿਕਾਰ ਲੈਣਾ ਬੰਦੇ ਦੇ ਹੱਥ ਵੱਸ ਹੁੰਦਾ।
ਨੇ। ਤੁਸੀਂ ਕਹਿ ਰਹੇ ਮਜੀਠੀਆ ਸਾਹਿਬ ਅੱਜ ਦੱਖਣੀ ਹਲਕੇ ਚ ਆ ਰਹੇ ਨੇ, ਤੁਸੀਂ ਉਹਨਾਂ ਨੂੰ ਦੁਬਾਰਾ ਗਰਾਊਂਡ ਲੈਵਲ ਤੇ ਲੈਣ ਦਾ ਤੇ ਕਰੋ ਹੁਣ ਵਰਕਿੰਗ ਤੁਹਾਡੇ ਨਾਲ ਜਿਹੜੀ
ਹਾਂਜੀ, ਉਹ ਮਹਾਰਾਜ ਲੋਕਾਂ ਨੇ ਜਹਾਜ਼ਾਂ ਤੋਂ ਗੱਡੀਆਂ ਤੇ ਲੈ ਆਂਦਾ, ਮੈਂ ਉੱਥੇ ਗਲੀਆਂ 'ਚ ਈ ਰਿਸ਼ਕੇ ਤੇ ਲਿਆਉਣਾ।
ਸੀਐਮ
ਹਾਂ,
ਤਲਬੀਰ ਜੀ, ਨਸ਼ਾ ਨਸ਼ਾ
ਸੀਐਮ ਸਾਹਿਬ,
ਇਹ ਐਕਟਿਵਾ ਲੈ ਲੈ ਤੁਰੇ ਫਿਰਨਗੇ ਗਲੀਆਂ 'ਚ, ਇਹ
ਪੰਜਾਬ ਦਾ ਵੱਡਾ ਮੁੱਦਾ। ਤਲਬੀਰ ਜੀ,
ਸੀਐਮ ਸਾਹਿਬ ਨਾਲ
ਲੈਂਡ ਕਰੂਜ਼ਰਾਂ ਨਹੀਂ ਲੰਘਣੀਆਂ ਉਹਨਾਂ ਗੱਡੀਆਂ ਦੇ, ਉਹਨਾਂ ਗਲੀਆਂ ਦੇ ਵਿੱਚ ਦੀ।
ਗਿੱਲ ਸਾਹਿਬ, ਨਸ਼ਾ ਪੰਜਾਬ ਦਾ ਵੱਡਾ ਮੁੱਦਾ ਹੈ ਜੀ ਨਸ਼ਾ।
ਸੀਐਮ ਸਾਹਿਬ
ਹਾਂਜੀ,
ਔਰ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਆਮ ਆਦਮੀ ਦੀ ਸਰਕਾਰ ਦੇ ਵੇਲੇ ਨਸ਼ਾ ਜਿਹੜਾ ਸਭ ਤੋਂ ਵੱਧ ਵਧਿਆ। ਸ਼੍ਰੋਮਣੀ ਅਕਾਲੀ ਦਲ ਵੇਲੇ ਕਿੰਨਾ ਕੁ ਸੀ, ਕਿਹਦਾ ਰੋਲ ਸੀ?
ਮੈਂ ਵੀਰ ਜੀ ਜਦੋਂ ਦਾ ਜੰਮਿਆ ਪਲਿਆ, ਜਦੋਂ ਦਾ ਮੈਂ ਨਸ਼ੇ ਦੇ ਬਾਰੇ ਸੁਣ ਰਿਹਾ, ਨਸ਼ਾ ਨਹੀਂ ਖਤਮ ਹੋ ਰਿਹਾ ਅਜੇ ਤੱਕ। ਔਰ ਕੋਸ਼ਿਸ਼ ਕਰਾਂਗੇ, ਕਰਾਂਗੇ ਕੋਸ਼ਿਸ਼ ਹਰ ਬੰਦਾ। ਮੈਂ ਤੁਹਾਨੂੰ ਗੱਲ ਦੱਸਾਂ, ਤੁਸੀਂ ਨਾ ਇੱਕ ਸਿਆਸੀ ਬੰਦਿਆਂ ਨੂੰ ਸਮਝਦੇ ਜੇ ਖਰੇ ਜਾਣ ਕੇ ਨਹੀਂ ਕਰਦੇ ਇਹ, ਪਰ ਕੋਈ ਵੀ ਐਡਾ ਮਰੀ ਜ਼ਮੀਰ ਵਾਲਾ ਨਹੀਂ ਹੁੰਦਾ। ਹਰ ਬੰਦਾ ਚਾਹੁੰਦਾ ਕਿ ਯਾਰ ਅਸੀਂ ਅਸੀਂ ਅਗਲੇ ਦੇ ਧੀ ਪੁੱਤ ਦਾ ਜਦੋਂ ਹਾਲਾਤ ਵੇਖਦੇ, ਉਹਨੂੰ ਪਹਿਲਾਂ ਆਪਦੇ ਧੀ ਪੁੱਤ ਦੀ ਫੇਸ ਜਿਹੜਾ ਸਾਡੀਆਂ ਅੱਖਾਂ ਸਾਹਮਣੇ ਆਉਂਦਾ ਕਿ ਜੇ ਸਾਡੇ ਨਾਲ ਆਹ ਕੁਛ ਵਾਪਰੇ ਤੇ ਸਾਡੇ ਸਾਡੇ ਤੇ ਕੀ ਬੀਤੂਗੀ।
ਪੰਜਾਬ 'ਚ ਨਸ਼ਾ ਲਿਆਂਦਾ ਕਿੰਨੇ ਆ?
ਸੋ ਇਸ ਕਰਕੇ ਅਸੀਂ ਤੇ ਮੈਂ ਤੁਹਾਨੂੰ ਯਾਦ ਹੋਣਾ, ਸੁਖਚੈਨ ਨੂੰ ਯਾਦ ਆ, ਮੇਰੇ ਇੱਕ ਗੁਰੂ ਅਰਜਨ ਦੇਵ ਨਗਰ ਸੀਗਾ ਮੇਰੇ, ਮੈਂ ਉੱਥੇ ਇਹਨੂੰ ਲੈ ਕੇ ਗਿਆ, ਲੋਕਾਂ ਦੀਆਂ ਲੱਤਾਂ ਟੀਕੇ ਲਾ ਲਾ ਵੱਢੀਆਂ ਗਈਆਂ, ਬਾਹਾਂ ਵੱਢੀਆਂ ਗਈਆਂ, ਕਾਂਗਰਸ ਸਰਕਾਰ ਵੇਲੇ ਦੀ ਗੱਲ ਆ। ਈਵਨ ਇੱਥੋਂ ਤੱਕ ਮੈਨੂੰ ਆਹ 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 ਅਵਤਾਰ ਸਿੰਘ ਖਲੋਤਾ ਉੱਥੋਂ ਦਾ, ਇਹ ਈਵਨ ਈਵਨ ਇਹਨਾਂ ਸਾਨੂੰ ਇੱਥੋਂ ਤੱਕ ਕਹਿਦਾ ਕਿ ਜੋ ਸਾਡੇ ਇਲਾਕੇ ਦਾ ਹਸ਼ਰ ਹੋ ਗਿਆ ਨਾ, ਇਹਦਾ ਨਾਂ ਗੁਰੂ ਅਰਜਨ ਦੇਵ ਨਗਰ ਤੋਂ ਬਦਲ ਦਿਓ, ਸਾਨੂੰ ਸ਼ਰਮ ਆਉਂਦੀ ਹੈ ਜਦੋਂ ਲੋਕੀ ਕਹਿੰਦੇ ਗੁਰੂ ਅਰਜਨ ਦੇਵ ਨਗਰ ਤੇ ਇੱਥੇ ਹਾਲਾਤ ਕੀ ਬਣੇ ਪਏ ਆ।
ਪੰਜਾਬ ਦੇ ਵਿੱਚ ਨਸ਼ਾ ਲਿਆਣ
ਸੋ ਇਸ ਕਰਕੇ
ਤੇ ਫਿਰ ਰੋਕਣਾ ਕਿੰਨੇ ਹੁੰਦਾ ਜੀ?
ਲਿਆਂਦਾ ਕਿੰਨੇ ਆ? ਪੰਜਾਬ ਵਿਰੋਧੀ ਧਿਰ ਇਹੀ ਕਹਿੰਦੇ ਅਕਾਲੀ ਦਲ ਨੇ ਲਿਆਂਦਾ।
ਸਰਕਾਰਾਂ ਦਾ ਕੰਮ ਰੋਕਣਾ।
ਚਲੋ ਉਹ ਗੱਲਾਂ ਕਹਿਣ ਦੀਆਂ ਵਾ, ਜੋ ਮਰਜ਼ੀ ਆ, ਮੈਂ ਹੁਣ ਐਵੇਂ ਉਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਤੁਸੀਂ ਹੋਰ ਕੋਈ ਗੱਲ ਕਰਨੀ ਹੈ ਤਾਂ ਮੈਨੂੰ ਕਰ।
ਗਿੱਲ ਸਾਹਿਬ, ਸੀਐਮ ਸਾਹਿਬ ਨਾਲ ਕੀ ਗੱਲ ਹੋਈ ਕੱਲ? ਸੀਐਮ ਸਾਹਿਬ ਨਾਲ ਕੀ ਗੱਲ ਹੋਈ?
ਦੇਖੋ ਦੇਖੋ, ਸੁਣੋ ਸੁਣੋ ਸੁਣੋ, ਜੋ ਗੱਲ ਹੈ ਸੁਣੋ।
ਇੱਕ ਮਿੰਟ, ਇੱਕ ਮਿੰਟ। ਸੀਐਮ ਸਾਹਿਬ
ਤਲਬੀਰ ਹੋਣਾ ਨੇ ਆਪਣੀ ਗੱਲ ਸਾਰੀ ਸਪਸ਼ਟ ਕਰਤੀ। ਆਪਾਂ ਹੁਣ ਪੁਰਾਣੀਆਂ ਗੱਲਾਂ ਨਾ ਕਰੀਏ, ਆਪਾਂ ਇਲੈਕਸ਼ਨ ਲੜਨ ਜਾ ਰਹੇ, ਅਸੀਂ ਰਲ ਕੇ ਦੋਵੇਂ ਭਰਾ ਲੋਕ ਸਭਾ ਦੀ ਸੀਟ ਜਿਹੜੀ ਹੈ ਉਹ ਜਿੱਤ ਕੇ ਵੱਡੇ ਮਾਰਜਨ ਨਾਲ ਜਿੱਤ ਕੇ ਜਾਵਾਂਗੇ।
ਵੱਡੇ ਮਾਰਜਨ ਨਾਲ ਜਿੱਤਾਂਗੇ।
ਮੈਂ ਤੁਹਾਡਾ ਬਹੁਤ ਬਹੁਤ
ਤੁਹਾਡਾ ਵੀ ਫੋਨ ਆ ਗਿਆ।
ਧਾਲੀਵਾਲ ਸਾਹਿਬ, ਤੁਹਾਨੂੰ ਕਿੰਨਾ ਸਪੋਰਟ ਹੈ ਇਹਨਾਂ ਦਾ?
ਧੰਨਵਾਦ। ਹਾਂ, ਨਾ ਨਾ, ਬਹੁਤ ਜ਼ਿਆਦਾ ਸਪੋਰਟ ਹੈ, ਮੈਂ ਕਿਹਾ ਬਹੁਤ ਸਪੋਰਟ ਹੈ।
ਤੁਹਾਨੂੰ ਕਿੰਨਾ ਸਪੋਰਟ ਹੈ ਜੀ?